ਕਿਉਂ school ਵਾਲਿਆਂ ਵੱਲੋਂ ਮਾਪੇ ਨੂੰ ਲੁੱਟਿਆ ਜਾ ਰਿਹਾ? ਕਿਉਂ ਸਰਕਾਰ ਕੋਈ ਐਕਸ਼ਨ ਨਹੀਂ ਲੈ ਰਹੀ? ਜਿਹੜੀਆਂ books ਹੈਗੀਆਂ ਨੇ, ਇੰਨੀਆਂ ਮਹਿੰਗੀਆਂ ਕੀਤੀਆਂ ਗਈਆਂ ਨੇ ਕਿ ਅੱਜ ਦੇ ਟਾਈਮ 'ਚ ਜਿਹੜੇ ਬੱਚੇ ਹੈਗੇ ਨੇ, ਉਹ ਬਹੁਤ ਹੀ ਜ਼ਿਆਦਾ ਔਖੇ ਹੋ ਗਏ ਨੇ ਮਾਪੇ ਲਈ ਪੜ੍ਹਾਉਣੇ। ਜਿਹੜੇ ਨਾਰਮਲ ਮਿਡਲ ਕਲਾਸ ਫੈਮਲੀਆਂ ਨੇ, ਉਹ ਵਧੀਆ school 'ਚ ਬੱਚਿਆਂ ਨੂੰ ਨਹੀਂ ਲਗਾ ਸਕਦੇ, ਕਿਉਂਕਿ books ਜਿਹੜੀਆਂ ਹੈਗੀਆਂ ਨੇ ਬਹੁਤ ਜ਼ਿਆਦਾ ਨੇ, ਮਹਿੰਗੀਆਂ ਵੀ ਨੇ ਅਤੇ ਜ਼ਿਆਦਾ ਵੀ ਨੇ, ਔਰ ਇਸ ਤੋਂ ਇਲਾਵਾ ਜਿਹੜੀ ਫੀਸ ਹੈਗੀ ਆ ਬਹੁਤ ਹੀ ਜ਼ਿਆਦਾ ਹੈ, ਅਤੇ ਇਹਦੇ ਖਿਲਾਫ ਸਰਕਾਰ ਵੀ ਕੋਈ ਐਕਸ਼ਨ ਨਹੀਂ ਚੱਕਦੀ ਪਈ ਹੈਗੀ। ਅਤੇ ਤੁਸੀਂ ਆਪਣੀ ਰਾਏ ਜ਼ਰੂਰ ਮੇਰੇ ਨਾਲ ਸ਼ੇਅਰ ਕਰਿਓ ਅਤੇ ਤੁਸੀਂ ਵੀ ਦੱਸਿਓ ਕਿ ਇਹ ਜਿਹੜਾ ਹੈਗਾ ਇਹ ਸਹੀ ਗੱਲ ਹੈ ਜਾਂ ਨਹੀਂ। ਠੀਕ ਹੈ।
ਨਮਸਤੇ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਤੁਸੀਂ ਸਾਰੇ ਜਣੇ? ਹੋਪ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਆ। ਤੇ ਅੱਜ ਕਰ ਰਹੇ ਅਸੀਂ ਜ਼ਰੂਰੀ ਟੌਪਿਕ ਤੇ ਗੱਲ, ਤੇ ਅੱਜ ਅਸੀਂ ਲੈ ਕੇ ਆਏ ਹਾਂ ਕਰਨ ਦੀਆਂ books ਹਾਂ, ਤੇ ਤੁਹਾਨੂੰ ਉਹਨਾਂ ਦਾ ਪ੍ਰਾਈਸ ਦੱਸਾਂਗੇ ਤੇ ਤੁਹਾਨੂੰ ਦੱਸਾਂਗੇ ਕਿ ਕਿਵੇਂ ਜਿਹੜੀ ਹੈਗੀ ਆ ਲੁੱਟ ਮਚਾਈ ਹੋਈ ਹੈ।
ਸਿਕਸ ਕਲਾਸ।
ਸਾਰਾ ਕੁਛ ਤੁਹਾਡੇ ਨਾਲ ਇੱਕ ਇੱਕ ਬੁੱਕ ਦਾ ਅਸੀਂ ਤੁਹਾਡੇ ਨਾਲ ਜਿਹੜਾ ਪ੍ਰਾਈਸ ਹੈਗਾ ਉਹ ਸ਼ੇਅਰ ਕਰਾਂਗੇ, ਠੀਕ ਹੈ ਜੀ। ਤੇ ਤੁਸੀਂ ਵੀ ਦੇਖਿਓ ਤੇ ਕਮੈਂਟ ਕਰਕੇ ਤੁਸੀਂ ਆਪਣੀ ਰਾਏ ਜ਼ਰੂਰ ਦਿਓ ਕਿ ਇਹ ਸਹੀ ਹੈ ਜਾਂ ਇਹ ਗਲਤ ਹੈ, ਠੀਕ ਹੈ ਜੀ। ਤਾਂ ਚਲੋ ਹੋ ਜਾਓ ਸ਼ੁਰੂ। ਬੋਰਡ ਦੀਆਂ ਜਿਹੜੀਆਂ books ਨੇ ਉਹ ਪਹਿਲਾਂ ਦਿਖਾ ਦੇ।
ਇਹ ਹੈ ਬੋਰਡ ਦੀਆਂ books. English eighty rupees, Hindi seventy two rupees, math sixty five rupees, science sixty five rupees, Punjabi forty six rupees, total three hundred seventy rupees.
ਇਹ ਤਾਂ ਹੈਗੀਆਂ ਨੇ ਤਿੰਨ ਸੌ ਪਝੱਤਰ ਰੁਪਏ ਦੀਆਂ, ਹਨਾ, ਜਿਹੜੀਆਂ ਬੋਰਡ ਦੀਆਂ ਨੇ। ਤੇ ਹੁਣ ਆ ਜਾਓ ਜਿਹੜੀਆਂ school, ਹਾਂ, ਜਿਹੜੀਆਂ school ਵਾਲਿਆਂ ਨੇ ਲਗਾਈਆਂ ਨੇ ਉਹ ਵਾਲੀਆਂ।
ਜਿਹੜੀ school ਵਾਲਿਆਂ ਨੇ ਫਾਲਤੂ books ਲਗਾਈ ਹੈ। ਵਾਓ, ਬਾਕਸ! ਇਸ ਤੋਂ ਲੱਗਦਾ ਬਹੁਤ ਜ਼ਿਆਦਾ books ਹੋਣਗੀਆਂ।
ਕਿੰਨਾ ਸੋਹਣਾ ਡੱਬਾ ਜਿਹਾ ਹਨਾ, ਇਹਦੇ ਵਿੱਚ ਬਹੁਤ ਵਧੀਆ ਬੁੱਕ ਹੋਊਗੀ।
ਕਿੰਨਾ ਪ੍ਰਾਈਸ ਹੈ ਇਹਦਾ? ਪੰਦਰਾਂ ਸੌ ਰੁਪਏ ਦਾ ਬਾਕਸ। देखते हैं, इस बहुत सारी books लग रही है ना पापा? ये क्या है? पंद्रह सौ रुपए के नाम पे हमें लूट लिया।
ਇਹ ਠੱਗੀ ਹੈ school ਵਾਲ ਤੋਂ books ਨੇ ਜਿਹੜੀਆਂ।
ਕੰਪਿਊਟਰ ਦੀ books ਪੰਦਰਾਂ ਸੌ ਰੁਪਏ ਦੀ, ਕੰਪਿਊਟਰ ਇਲੈਕਟਿਵ ਸਬਜੈਕਟ।
ਪੇਜ ਤੁਸੀਂ ਦੇਖ ਸਕਦੇ ਹੋ ਕੀ ਹੈ ਇਹਦੇ, ਪੰਜਾਹ ਵੀ ਹੋਣੇ ਆ ਨਾ, ਪੰਜਾਹ ਪੇਜ ਹੋਣੇ ਨੇ।
ਅਠਤਾਲੀ ਪੇਜ ਹੈ ਇੱਕ ਬੁੱਕ 'ਚ।
ਚਲੋ ਪੰਜਾਹ ਵੀ ਪੂਰੇ ਨਹੀਂ ਹੈਗੇ, ਅੜਤਾਲੀ ਪੇਜ ਨੇ।
क्या लूटा गया हमें। तो लगा कि बहुत बुक्स होंगी इसमें। एंड और books जो school वाले ने लगाई है। G K book three hundred seventy five rupees.
इंग्लिश की books please count, one two, इस पर प्राइस नहीं लिखा पर बहुत महंगी है।
ਹੂੰ
One two three four five six and एक बोर्ड वाली, सेवन बुक्स इंग्लिश की। इंग्लिश की सेवन बुक्स इतने छोटे बच्चे को।
ਸਾਡੀ ਵਾਰੀ ਨੂੰ ਇੱਕ ਹੁੰਦੀ ਸੀਗੀ, ਉਹਦੇ ਵਿੱਚ ਹੀ ਗ੍ਰਾਮਰ ਹੁੰਦਾ ਸੀਗਾ, ਹਨਾ ਹਨਾ, ਤੇ ਇੱਕ ਬੁੱਕ ਹੁੰਦੀ ਸੀ। ਇੱਥੇ ਛੇ ਬੁੱਕਾਂ ਲਗਾਈਆਂ ਨੇ ਉਹਨਾਂ ਨੇ, ਸੱਤ ਬੁੱਕਾਂ ਲਗਾਈਆਂ ਨੇ ਜਿਹੜੀਆਂ ਇੰਗਲਿਸ਼ ਦੀਆਂ ਨੇ।
ਸੱਤ। ਇਹ ਬੁੱਕ 'ਚ ਸਿਰਫ ਕੰਪਰੀਹੈਂਸ਼ਨ ਹੈ, ਐਸੇ ਪੜੋ ਆਨਸਰ ਦੋ, ਐਸੇ ਪੜੋ ਆਨਸਰ, ਪੂਰੀ ਬੁੱਕ 'ਚ ਬਸ ਇੱਕੋ ਹੀ ਚੀਜ਼ ਹੈ। One hundred eighty rupees. Grammar book four hundred ninety five.
ਪੰਜ ਸੌ ਦੀ ਮੰਨ ਲਓ ਤੁਸੀਂ, ਪੰਜ ਰੁਪਏ ਘੱਟ ਨੇ ਤੇ ਪੰਜ ਸੌ ਦੀ ਜਿਹੜੀ ਗ੍ਰਾਮਰ ਦੀ ਬੁੱਕ ਹੈ।
ਤੇ ਆਹ ਚਾਰ ਬੁੱਕਸ ਇੰਗਲਿਸ਼ ਦੀਆਂ ਸੇਮ।
ਇਹਨਾਂ ਤੇ ਪ੍ਰਾਈਜ਼ ਨਹੀਂ ਲਿਖਿਆ ਹੋਇਆ ਤੇ ਮਹਿੰਗੀ ਹੋਊਗੀ,
ਹਾਂ, ਕਿਉਂਕਿ ਇਹ ਮੇਨ ਮੇਨ ਬੁੱਕ ਹੈ, ਮੇਨ ਨਹੀਂ ਬਕਵਾਸ ਬੁੱਕ ਹੈ।
ਉਹੀ ਜਿਹੜੀਆਂ ਫਾਲਤੂ ਲਗਾਈਆਂ ਹੋਈਆਂ ਨੇ ਉਹ ਵਾਲੀਆਂ ਬੁੱਕਸ ਨੇ ਇਹ।
ਸਿਰਫ ਇੱਕ ਗ੍ਰਾਮਰ ਲਗਾ ਸਕਦੇ, ਇੱਕ ਦੂਸਰੀ ਬੁੱਕ ਲਗਾ ਸਕਦੇ। ਇੰਨੀ ਬਕਵਾਸ ਬੁੱਕ ਨਾ ਇੱਧਰ ਨਾ ਰੱਖੋ, ਇੱਧਰ ਤਾਂ ਇੱਥੇ ਕਲਰਸ ਜਾਏਗਾ, ਇੱਧਰ ਰੱਖੋ।
ਉਹ ਤਾਂ
ਹਮ colouring book two hundred seventy five rupees colouring book. ਇਹ ਬੋਰਡ ਵਾਲੀ ਹੈ, health and physical education forty rupees. Hindi ਵਿਆਕਰਨ three hundred eighty rupees.
Video ਚੱਲਦੀ ਹੈ ਵੈਸੇ।
ਪੰਜਾਬੀ ਵਿਆਕਰਨ three hundred eighty rupees. Drawing thirty rupees. ਆਹ notebook forty rupees per notebook, eight notebooks total.
ਇਹ ਪੂਰੀਆਂ ਜਿਹੜੀਆਂ ਬੁੱਕਸ ਨੇ ਇਹ ਆਈਆਂ ਨੇ ਬਿਆਲੀ ਸੌ ਰੁਪਏ ਦੀਆਂ, ਬਿਆਲੀ ਸੌ ਰੁਪਏ ਦੀਆਂ।
Eight है, one two three four five six seven eight nine ten eleven twelve है। फोर्टी रुपीज़ की एक है तो ट्वेल्व नोटबुक्स हैं। ਇਹਨਾਂ 'ਚ ਹਜੇ ਇੱਕ ਅੱਧੀ ਬੁੱਕ ਮਿਸਿੰਗ ਹੈ।
ਤੁਸੀਂ ਆਪ ਦੇਖ ਸਕਦੇ ਹੋ ਕਿ ਛੇਵੀਂ ਕਲਾਸ ਦੀਆਂ ਜਿਹੜੀਆਂ ਬੁੱਕਾਂ ਨੇ ਉਹ ਬਿਆਲੀ ਸੌ ਰੁਪਏ ਦੀਆਂ ਆਈਆਂ ਨੇ। ਹਾਲੇ ਜਿਹੜੀਆਂ ਇਹਦੀਆਂ ਇਲੈਵਨ ਹੈ ਨਾ, ਇਲੈਵਨਥ ਇਲੈਵਨਥ ਦੀਆਂ ਜਿਹੜੀਆਂ ਆਉਣੀਆਂ ਨੇ। ਤੇ ਬੱਚੇ ਅੱਜ ਦੇ ਸਮੇਂ 'ਚ ਜਿਹੜੇ ਬੱਚੇ ਹੈਗੇ ਆ ਉਹ ਪੜ੍ਹਾਉਣੇ ਬਹੁਤ ਔਖੇ ਨੇ। ਤੁਸੀਂ ਇਹ ਹਿਸਾਬ ਲਾ ਲਓ ਕਿ ਅਗਰ ਸਿਰਫ ਬੋਰਡ ਦੀਆਂ ਹੀ ਬੁੱਕਾਂ ਹੋਣ ਤੇ ਸੌਖੇ ਵੀ ਨੇ ਬੱਚੇ ਪੜ੍ਹਾਉਣੇ, ਪਰ ਜਿਹੜੇ school ਵਾਲਿਆਂ ਨੇ ਲਗਾਈਆਂ ਨੇ ਨਜਾਇਜ਼, ਠੀਕ ਹੈ ਜੀ, ਉਹ ਉਹਨਾਂ ਕਰਕੇ ਜਿਹੜਾ ਬਹੁਤ ਪੈਸਾ ਖਰਾਬ ਹੀ ਹੁੰਦਾ ਹੈ। ਫਿਰ ਐਡਮਿਸ਼ਨ ਦੇ ਜਿਹੜੇ ਹੈਗੇ ਆ ਉਹ ਅਲੱਗ ਨੇ, ਫੀਸਾਂ ਜਿਹੜੀਆਂ ਹੈਗੀਆਂ ਨੇ ਉਹ ਅਲੱਗ ਨੇ, ਹੋਰ ਜਿਹੜੇ ਵਿੱਚ ਵਿੱਚੇ ਕੱਢ ਲੈਂਦੇ ਨੇ ਵੀ ਫਲਾਨੀ ਚੀਜ਼ ਲੈ ਕੇ ਆਓ, ਆਹ ਚੀਜ਼ ਲੈ ਕੇ ਆਓ, ਉਹਨਾਂ ਦੇ ਅੱਡ ਹੋ ਜਾਂਦੇ ਨੇ। ਤੇ ਅੱਜ ਦੇ ਸਮੇਂ 'ਚ ਜਿਹੜੇ ਹੈਗੇ ਆ ਬੱਚੇ ਪੜ੍ਹਾਉਣੇ ਬਹੁਤ ਔਖੇ ਨੇ।
ਬਸ।
हाँ।
ਤੇ ਤੁਸੀਂ ਆਪਣੀ ਰਾਏ ਦੇਣਾ ਚਾਹੁੰਦੇ ਹੋ?
ये गलत है।
ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਗੱਲ ਜਿਹੜੀ ਹੈਗੀ ਹੈ ਇਹ ਸਹੀ ਹੈ ਜਾਂ ਗਲਤ ਹੈ, ਕਿਉਂਕਿ ਇਹਨਾਂ ਗੱਲਾਂ ਤੇ ਕੋਈ ਵੀ ਐਕਸ਼ਨ ਨਹੀਂ ਲਿੱਤਾ ਜਾਂਦਾ ਵੀ ਐਨੀ ਜਿਹੜੀ ਲੁੱਟ ਮਚਾਈ ਹੋਈ ਹੈ ਉਹਨੂੰ ਥੋੜਾ ਕੰਟਰੋਲ
बेचारा ਬੱਚਾ ਇੰਨੀ books ਕਿੱਦਾਂ ਪੜ੍ਹੇਗਾ?
ਹਾਂ, ਕੰਟਰੋਲ ਕੀਤਾ ਜਾਵੇ ਥੋੜਾ ਜਿਹਾ, ਬਿਲਕੁਲ ਵੀ ਨਹੀਂ ਹੋ ਰਿਹਾ। ਤੇ ਤੁਸੀਂ ਆਪਣੀ ਰਾਏ ਜ਼ਰੂਰ ਦਿਓ ਤੇ ਵੀਡੀਓ ਨੂੰ ਅੱਗੇ ਤੋਂ ਅੱਗੇ ਬਹੁਤ ਜ਼ਿਆਦਾ ਸ਼ੇਅਰ ਕਰਿਓ, ਠੀਕ ਹੈ ਜੀ? ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। Bye bye.